ਅੱਜ ਦੀ ਇੱਕ ਬਹੁਤ ਹੀ ਇੰਟਰਸਟਿੰਗ ਕਹਾਣੀ ਥਾਈਲੈਂਡ ਦੀ ਕਹਾਣੀ ਹੈ, ਯਤੀਮ ਬਾਲਕ ਤੇ ਸਿੱਕਾ। ਥਾਈਲੈਂਡ ਦੇ ਸ਼ਹਿਰ ਦੇ ਵਿੱਚ ਮਕਾਤੋ ਨਾਂ ਦਾ ਇੱਕ ਬਾਲਕ ਰਹਿੰਦਾ ਸੀ। ਉਹ ਯਤੀਮ ਹੋ ਗਿਆ, ਜਿਸ ਕਰਕੇ ਉਸ 'ਤੇ ਮੁਸੀਬਤਾਂ ਦਾ ਭਾਰ ਟੁੱਟ ਪਿਆ। ਉਹਨੂੰ ਆਪਣੇ ਗੁਜ਼ਾਰੇ ਲਈ ਬਹੁਤ ਮਿਹਨਤ ਕਰਨੀ ਪੈਂਦੀ ਸੀ। ਇੱਕ ਦਿਨ ਜੰਗਲ ਵਿੱਚ ਬਾਲਣ ਲਈ ਲੱਕੜਾਂ ਕੱਟਦਾ ਉਹ ਇੰਨਾ ਥੱਕ ਗਿਆ ਕਿ ਉੱਥੇ ਹੀ ਸੌਂ ਗਿਆ। ਤੇ ਉਸ ਨੂੰ ਉੱਥੇ ਇੱਕ ਸੁਪਨਾ ਆਇਆ ਤੇ ਸੁਪਨੇ ਵਿੱਚ ਬੁੱਢੇ ਫਕੀਰ ਨੇ ਉਹਨੂੰ ਪੁੱਛਿਆ, "ਪੁੱਤਰ, ਤੂੰ ਉਦਾਸ ਕਿਉਂ ਬੈਠਾ ਹੈ?" ਤਾਂ ਮਕਾਤੋ ਨੇ ਦੱਸਿਆ, "ਮੇਰੀ ਬਜ਼ੁਰਗ ਨਾਨੀ ਨੇ, ਦਾਦੀ ਨੇ ਦੱਸਿਆ ਸੀ ਕਿ ਜੇ ਤੂੰ ਧਨਵਾਨ ਬਣਨਾ ਹੈ ਤਾਂ ਉਸ ਦੇਸ਼ ਪਹੁੰਚ ਜਾ ਜਿੱਥੇ ਧਰਤੀ ਬਹੁਤ ਉਪਜਾਊ ਹੈ ਤੇ ਰਾਜਾ ਬੜਾ ਦਿਆਲੂ ਹੈ।" ਮਕਾਤੋ ਨੇ ਫਕੀਰ ਅੱਗੇ ਅਰਜ਼ੋਈ ਕੀਤੀ, "ਕੀ ਇਹ ਗੱਲ ਸੱਚ ਹੈ? ਜੇ ਹੈ ਤਾਂ ਉਹ ਦੇਸ਼ ਕਿੱਥੇ ਹੈ?" "ਹਾਂ ਬੇਟਾ, ਉਹ ਦੇਸ਼ ਜੰਗਲ ਦੇ ਪਰਲੇ ਪਾਸੇ ਹੈ। ਜੇ ਤੂੰ ਪੂਰਬ ਦਿਸ਼ਾ ਵੱਲ ਚੱਲਦਾ ਜਾਵੇਂਗਾ ਤਾਂ ਇੱਕ ਦਿਨ ਉਸ ਦੇਸ਼ ਵਿੱਚ ਜ਼ਰੂਰ ਪਹੁੰਚ ਜਾਵੇਂਗਾ।" ਇਹ ਦੱਸ ਕੇ ਫਕੀਰ ਅਲੋਪ ਹੋ ਗਿਆ ਤੇ ਜਦੋਂ ਮਕਾਤੋ ਸੁੱਤਾ ਉੱਠਿਆ, ਸੁਪਨੇ ਤੇ ਫਕੀਰ ਬਾਰੇ ਸੋਚਣ ਲੱਗਾ। ਆਖਰ ਉਹਨੇ ਉਸ ਦੇਸ਼ ਜਾਣ ਦਾ ਫੈਸਲਾ ਕਰ ਲਿਆ। ਉਹ ਲਗਾਤਾਰ ਇੱਕ ਮਹੀਨਾ ਜੰਗਲ ਵਿੱਚ ਪੂਰਬ ਦੀ ਦਿਸ਼ਾ ਵੱਲ ਚੱਲਦਾ ਰਿਹਾ, ਚੱਲਦਾ ਰਿਹਾ। ਭੁੱਖ ਲੱਗਦੀ ਤਾਂ ਜੰਗਲੀ ਫਲ, ਕੰਦਮੂਲ ਖਾ ਲੈਂਦਾ, ਆਰਾਮ ਕਰਦਾ ਤੇ ਫਿਰ ਅੱਗੇ ਤੁਰ ਪੈਂਦਾ। ਆਖਰ ਉਹ ਉਸ ਦੇਸ਼ ਦੀ ਸਰਹੱਦ 'ਤੇ ਉਸ ਸਥਿਤ ਇੱਕ ਪਿੰਡ 'ਚ ਪਹੁੰਚ ਗਿਆ। ਉਸ ਨੂੰ ਇੱਕ ਬਜ਼ੁਰਗ ਦਿਸਿਆ। ਮਕਾਤੋ ਨੇ ਉਸ ਬਜ਼ੁਰਗ ਨੂੰ ਨਮਸਕਾਰ ਕੀਤੀ ਤੇ ਕਿਹਾ, "ਦਾਦਾ, ਮੈਂ ਇੱਕ ਯਤੀਮ ਬਾਲਕ ਹਾਂ, ਮੋਨ ਸ਼ਹਿਰ ਤੋਂ ਆਇਆ।" "ਹੇ ਪਰਮਾਤਮਾ, ਤੂੰ ਇੰਨੀ ਦੂਰ ਤੋਂ ਇਕੱਲਾ ਆ ਗਿਆ, ਉਹ ਵੀ ਪੈਦਲ? ਤੂੰ ਤਾਂ ਅਜੇ ਛੋਟਾ ਹੈ।" ਬਜ਼ੁਰਗ ਹੈਰਾਨ ਹੋਇਆ। ਇਹ ਦੇਸ਼ ਸੁਖੋਥਾਈ ਸੀ। ਬਜ਼ੁਰਗ ਨੇ ਬਾਲਕ ਨੂੰ ਭੋਜਨ ਦਿੱਤਾ, ਰਾਤ ਲਈ ਬਿਸਤਰਾ ਦਿੱਤਾ ਆਰਾਮ ਕਰਨ ਵਾਸਤੇ। ਅਗਲੇ ਦਿਨ ਉਸ ਨੂੰ ਲੈ ਕੇ ਆਪਣੇ ਦਿਆਲੂ ਰਾਜੇ ਕੋਲੇ ਚਲਾ ਗਿਆ। ਬਜ਼ੁਰਗ ਦਾ ਬੇਟਾ ਰਾਜੇ ਦਾ ਕੋਚਵਾਨ ਸੀ। ਉਹਨੇ ਮੁਕਾਤੋ ਨੂੰ ਘੋੜਿਆਂ ਦੀ ਸਾਂਭ ਸੰਭਾਲ ਲਈ ਨੌਕਰੀ 'ਤੇ ਲਾ ਤਾ। ਉਹਨੇ ਬੜੀ ਮਿਹਨਤ ਨਾਲ, ਲਗਨ ਨਾਲ ਤਬੇਲੇ ਦੀ ਸਫਾਈ ਕੀਤੀ, ਘੋੜਿਆਂ ਨੂੰ ਸਾਫ਼ ਕੀਤਾ, ਦਾਣਾ ਸਮੇਂ ਸਿਰ ਦਿੰਦਾ, ਜਿਸ ਕਰਕੇ ਘੋੜੇ ਹੁਣ ਤੰਦਰੁਸਤ ਹੋ ਗਏ, ਸੋਹਣੇ ਹੋ ਗਏ। ਇੱਕ ਦਿਨ ਰਾਜਾ ਤਬੇਲੇ ਵੱਲ ਆਇਆ ਤੇ ਮਕਾਤੋ ਨੇ ਉਹਨੂੰ ਨਮਸਕਾਰ ਕੀਤੀ। ਰਾਜੇ ਨੇ ਕੋਚਵਾਨ ਨੂੰ ਉਸ ਨੌਜਵਾਨ ਬਾਰੇ ਪੁੱਛਿਆ ਤਾਂ ਉਹਨੇ ਦੱਸਿਆ, "ਮਹਾਰਾਜ, ਮੋਨ ਸ਼ਹਿਰ ਤੋਂ ਕੁਝ ਬਣਨ ਲਈ ਤੁਹਾਡੇ ਸ਼ਰਨ ਵਿੱਚ ਆਇਆ।" ਰਾਜੇ ਨੇ ਘੋੜੇ ਵੇਖੇ, ਉਹਨਾਂ ਦੀ ਸਿਹਤ ਦੇਖੀ ਤੇ ਉਹਦੀ ਮਿਹਨਤ ਤੋਂ ਖੁਸ਼ ਹੋ ਕੇ ਉਸ ਵੱਲ ਇੱਕ ਸਿੱਕਾ ਸੁੱਟਿਆ। ਰਾਜੇ ਦਾ ਧੰਨਵਾਦ ਕੇ ਮਕਾਤੋ ਨੇ ਸਿੱਕਾ ਚੁੱਕ ਲਿਆ। ਉਹ ਸਿੱਕਾ ਲੈ ਕੇ ਮੰਡੀ ਗਿਆ ਤੇ ਸਲਾਦ ਦੇ ਬੀਜ ਲੈ ਆਇਆ। ਨੌਜਵਾਨ ਮਕਾਤੋ ਨੇ ਕਿਆਰੀ ਬਣਾ ਕੇ ਬੀਜ ਬੀਜ ਦਿੱਤੇ ਤੇ ਜਦੋਂ ਸਲਾਦ ਤਿਆਰ ਹੋ ਗਿਆ ਤਾਂ ਉਸ ਨੇ ਟੋਕਰੀ ਸਜਾਈ ਤੇ ਰਾਜੇ ਦੇ ਦਰਬਾਰ 'ਚ ਹਾਜ਼ਰ ਹੋ ਗਿਆ। ਸਲਾਦ ਵੇਖ ਕੇ ਰਾਜੇ ਨੇ ਉਹਨੂੰ ਹੋਰ ਸਿੱਕੇ ਦਿੱਤੇ। ਉਹਨੇ ਮਿਹਨਤ ਤੇ ਲਗਨ ਨਾਲ ਵੱਡੇ ਪੈਮਾਨੇ 'ਤੇ ਸਲਾਦ ਦੀ ਖੇਤੀ ਕੀਤੀ। ਹੌਲੀ ਹੌਲੀ ਉਹ ਖੇਤ ਦਾ ਮਾਲਕ ਬਣ ਗਿਆ। ਰਾਜੇ ਨੇ ਖੁਸ਼ ਹੋ ਕੇ ਪਹਿਲਾਂ ਉਹਨੂੰ ਆਪਣਾ ਵਜ਼ੀਰ ਬਣਾਇਆ, ਫਿਰ ਉਹਦੀ ਆਪਣੀ ਬੇਟੀ ਨਾਲ ਸ਼ਾਦੀ ਕਰਾ ਕੇ ਰਾਜ ਭਾਗ ਦਾ ਤੋਹਫ਼ਾ ਦਿੱਤਾ। ਤੇ ਅੱਜ ਵੀ ਥਾਈਲੈਂਡ ਦੇ ਲੋਕ ਬੱਚਿਆਂ ਨੂੰ ਮਕਾਤੋ ਦੀ ਕਹਾਣੀ ਸੁਣਾਉਂਦੇ ਆ ਕਿ ਕਿਵੇਂ ਇੱਕ ਅਨਾਥ ਤੇ ਗਰੀਬ ਬਾਲਕ ਆਪਣੀ ਸੂਝ-ਬੂਝ, ਮਿਹਨਤ ਤੇ ਲਗਨ ਨਾਲ ਦੇਸ਼ ਦਾ ਰਾਜਾ ਬਣ ਗਿਆ। ਕਹਾਣੀ ਖਤਮ ਹੁੰਦੀ ਹੈ। ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਇੰਟਰਸਟਿੰਗ ਕਹਾਣੀਆਂ ਨਾਲ ਮਿਲਦੇ ਰਹਾਂਗੇ। ਤਦ ਤੱਕ ਲਈ ਰੱਬ ਰਾਖਾ।